ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਖਬਰ ਚੱਲ ਰਹੀ ਆ, ਉਹਨਾਂ ਨੂੰ ਫਾਂਸੀ ਦੇਣ ਦੀ।
ਹੈ ਇਹਨਾਂ ਦੇ ਰੇਪਿਸਟ ਹੋਣ, ਕਾਤਲ ਹੋਣ, ਉਹਨਾਂ ਦੇ ਗਲਾਂ 'ਚ ਹਾਰ ਪੈਂਦੇ ਨੇ। ਮਿਨੋਰਟੀ ਵਾਲਿਆਂ ਦਾ ਤਾਂ ਇਹੀ ਹਾਲ ਹੁੰਦਾ ਹੈ। ਜਿਹੜੇ ਚਾਹੁੰਦੇ ਨੇ ਵੀ ਫਾਂਸੀ ਲੱਗੇ, ਉਹ ਇਹੋ ਜਿਹੀਆਂ ਖਬਰਾਂ ਪਾਉਣੀਆਂ ਸ਼ੁਰੂ ਕਰ ਦਿੰਦੇ ਨੇ।
ਪਰ ਗਿਆਨੀ ਹਰਪ੍ਰੀਤ ਸਿੰਘ ਨੇ ਹੁੱਬ ਕੇ ਜਿਹੜੀ ਗੱਲ ਕਹੀ, ਜਿਹੜੇ ਪ੍ਰੈਸ ਬਿਆਨ ਆਇਆ, ਤੁਸੀਂ ਵੀ ਪੜ੍ਹਿਆ ਹੋਊਗਾ।
ਗਿਆਨੀ ਹਰਪ੍ਰੀਤ ਸਿੰਘ ਦੇ ਬਿਆਨ ਦੇ ਉੱਤੇ ਕੋਈ ਬਹੁਤਾ ਅਚਰਜਨਕ ਨਹੀਂ ਹੈ, ਕਿਉਂਕਿ ਉਹ ਆਰਐਸਐਸ ਦੇ ਨਾਲ ਨੇੜੇ ਨੇ ਬਹੁਤ ਜ਼ਿਆਦਾ। ਸਭ ਨੂੰ ਕੋਈ ਉਹ ਆਪ ਹੀ ਕਹਿੰਦੇ ਨੇ ਵੀ ਮੈਂ ਕਰਦਾ ਅਮਿਤ ਸ਼ਾਹ ਜੀ ਨਾਲ ਗੱਲ।
ਦਿੱਲੀ ਨਾਲ ਤਾਂ ਸਾਡੀ ਯਾਰੀ ਹੈ।
ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਕਹਿੰਦੇ ਨੇ ਲੋਕਾਂ ਦੇ ਦੁੱਖ ਦੇ ਉੱਤੇ ਆਪਣੀਆਂ ਰੋਟੀਆਂ ਸੇਕੋ।
ਸੁਪਰੀਮ ਕੋਰਟ ਨੇ ਜਿਹੜਾ ਪੁੱਛਿਆ ਸੈਂਟਰ ਤੋਂ, 29 ਸਾਲ ਤੋਂ ਤੁਸੀਂ ਫਾਂਸੀ ਕਿਉਂ ਨਹੀਂ ਦਿੱਤੀ?
ਆ ਜਿਹੜਾ ਸਰਸਾ ਵਾਲਾ, ਉਹਦਾ ਆਪਾਂ ਨੂੰ ਪਤਾ ਹੀ ਹੈ ਕਿ ਅਦਾਲਤ ਨੇ ਸਜ਼ਾ ਸਾਰੀਆਂ ਦੋ ਵਾਰੀ ਪਰੋਲ ਜਿੰਨੀ ਵੱਧ ਤੋਂ ਵੱਧ ਦਿੱਤੀ ਜਾ ਸਕਦੀ ਹੈ।
ਹਾਂਜੀ, ਉਹ ਪੈਰੋਲ ਤੇ ਆਉਂਦਾ ਰਹਿੰਦਾ।
ਫਿਰ ਕਾਨੂੰਨ, ਇਹ ਤਾਂ ਜੀ ਕਾਨੂੰਨ ਹੈ, ਉਹਨੂੰ ਪੁੱਛੋ ਇਹਦੇ ਇਕੱਲੇ ਵਾਸਤੇ ਕਾਨੂੰਨ, ਫਿਰ ਬਾਕੀਆਂ ਵਾਸਤੇ ਕਿਉਂ ਨਹੀਂ? ਪਹਿਲਾਂ ਸਾਡਾ ਜਥਾ ਜਾਣਾ ਨਨਕਾਣਾ ਸਾਹਿਬ ਰੋਕਤਾ ਤੇ ਹੁਣ ਉਹਦੀ ਇਜਾਜ਼ਤ ਦੇਤੀ ਜਾਂ ਰੌਲਾ ਪਿਆ। ਆਪਣੇ ਸਰਨਾ ਸਾਹਿਬ, ਮਨਜਿੰਦਰ ਸਰਸਾ, ਉਹ ਸਾਰੇ ਆ ਬਾਬਰ ਕੇ ਜੀ ਸਾਨੂੰ ਬੜਾ ਕਮਾਲ ਕਰਤਾ। ਉਹਨੂੰ ਪੁੱਛੋ ਵੀ ਕਮਾਲ ਕਾਹਦਾ ਕਰਤਾ? ਇਹਨਾਂ ਨੇ ਤਾਂ ਆਪਣੀ ਮਾਨਸਰੋਵਰ ਦੀ ਯਾਤਰਾ ਕਦੇ ਰੋਕੀ ਨਹੀਂ ਚੀਨ ਨਾਲ, ਐਨ ਇੱਟ ਖੜੇਕਾ ਹੋਣ ਦੇ ਬਾਵਜੂਦ ਤੁਹਾਡੀ ਕਿਵੇਂ ਰੋਕਤੀ?